ਕੰਗਨਾ ਰਣੌਤ ਦੀ ਇੱਕ ਫਿਲਮ ਆਉਣ ਜਾ ਰਹੀ ਹੈ, ਜਿਸ ਫਿਲਮ ਦਾ ਨਾਮ ਹੈ ਐਮਰਜੈਂਸੀ।
ਕਹਿੰਦੇ ਨੇ ਜਦੋਂ ਤੀਰ ਕਮਾਨ ਚੋਂ ਨਿਕਲ ਜਾਂਦਾ ਹੈ ਤੇ ਫਿਰ ਉਹਨੂੰ ਰੋਕਣਾ ਬੜਾ ਔਖਾ ਹੈ।
ਤੁਹਾਡੀ ਪਾਰਟੀ ਨੂੰ ਵੋਟ ਚਾਹੀਦੇ ਨੇ ਤੇ ਸਾਨੂੰ ਚਾਹੀਦਾ ਹੈ ਖਾਲਿਸਤਾਨ।
ਕੰਗਨਾ ਰਣੌਤ ਦੀ ਫਿਲਮ ਜਦੋਂ ਪੰਜਾਬ 'ਚ ਲੱਗਣੀ ਹੈ ਤੇ ਪੰਜਾਬ ਨੂੰ ਸਾਵਧਾਨੀ ਵਰਤਣ ਦੀ ਲੋੜ ਹੈ। ਸੋ ਇਸ ਕਰਕੇ ਮੁੱਖ ਮੰਤਰੀ ਨੂੰ ਪਹਿਲ ਕਰਨੀ ਚਾਹੀਦੀ ਹੈ ਕਿ ਉਹ ਇੱਕ ਹਾਈ ਪਾਵਰ ਕਮੇਟੀ ਬਣਾਉਣ ਜਿਹੜੀ ਸੰਪਰਕ ਕਰੇ ਬੀਬੀ ਕੰਗਨਾ ਰਣੌਤ ਨਾਲ, ਚਾਹੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਔਰ ਫਿਲਮ ਪ੍ਰੀਮੀਅਰ ਪਹਿਲਾਂ ਦੇਖਿਆ ਜਾਵੇ। ਕੀ ਇਸ ਫਿਲਮ ਨੂੰ congress ਨੂੰ ਜਾਂ ਇੰਦਰਾ ਗਾਂਧੀ ਨੂੰ ਉਹਦੇ ਵਿੱਚ ਉਸ ਹੱਦ ਤੱਕ ਦਿਖਾਇਆ ਗਿਆ ਜਿੰਨਾ ਬਣਦਾ ਸੀ, ਜਿੰਨਾ ਇਤਿਹਾਸ 'ਚ ਦਰਜ ਹੈ?
ਕੰਗਨਾ ਰਣੌਤ ਇੱਕ ਅਜਿਹਾ ਨਾਮ ਹੈ ਜਿਸ ਨਾਮ ਦੇ ਆਉਂਦਿਆਂ ਹੀ ਸਭ ਇੱਕ ਤੇ ਜ਼ਿਹਨ ਦੇ ਵਿੱਚ ਕੁਝ ਤਸਵੀਰਾਂ ਘੁੰਮਦੀਆਂ ਨੇ। ਉਹ ਬੇਸ਼ੱਕ ਕਿਸਾਨੀ ਅੰਦੋਲਨ ਵੇਲੇ ਦਾ ਕੰਗਨਾ ਰਣੌਤ ਦੇ ਦਿੱਤੇ ਹੋਏ ਬਿਆਨ ਹੋਣ ਜਾਂ ਕੰਗਨਾ ਰਣੌਤ ਦੇ ਨਾਲ ਜੋ ਕੁਝ ਏਅਰਪੋਰਟ ਤੇ ਹੁੰਦਾ ਉਹ ਸਾਰੀਆਂ ਤਸਵੀਰਾਂ ਹੋਣ, ਇਸ ਸਭ ਦੇ ਵਿਚਕਾਰ ਹੁਣ ਕੰਗਨਾ ਰਣੌਤ ਦੀ ਇੱਕ ਫਿਲਮ ਆਉਣ ਜਾ ਰਹੀ ਹੈ, ਜਿਸ ਫਿਲਮ ਦਾ ਨਾਮ ਹੈ ਐਮਰਜੈਂਸੀ। ਇਸ ਫਿਲਮ ਦੇ ਵਿੱਚ ਇੰਦਰਾ ਗਾਂਧੀ ਤੋਂ ਲੈ ਕੇ ਐਮਰਜੈਂਸੀ ਦਾ ਦੌਰ ਵਿਖਾਇਆ ਗਿਆ, ਪਰ ਇਸ ਫਿਲਮ ਦੇ ਵਿੱਚ ਜੋ ਚਰਚਾ ਦਾ ਵਿਸ਼ਾ ਬਣ ਰਿਹਾ ਹੈ ਕਿ ਇਸ ਫਿਲਮ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਰਗਾ ਇੱਕ ਸ਼ਖਸ ਵਿਖਾਇਆ ਗਿਆ ਤੇ ਨਾਲ ਹੀ ਇਸ ਫਿਲਮ ਦੇ ਵਿੱਚ ਸਰਦਾਰ ਖਾੜਕੂ ਵਿਖਾਏ ਗਏ ਨੇ। ਇਸ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਸਵਾਲ ਖੜੇ ਹੋਣ ਲੱਗੇ ਨੇ। ਫਿਲਮ ਨਿਰਦੇਸ਼ਕ ਅਮਰਦੀਪ ਗਿੱਲ ਤੋਂ ਲੈ ਕੇ ਬਹੁਤ ਸਾਰੇ ਨਿਰਦੇਸ਼ਕਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਫਿਲਮ ਦਾ ਆਖਰਕਾਰ ਸੰਦਰਭ ਕੀ ਬਣਦਾ ਜਾਂ ਇਸ ਦਾ ਸਿਆਸੀ ਜਾਂ ਗੈਰ ਸਿਆਸੀ ਪੱਖ ਕੀ ਹੋਣ ਜਾ ਰਿਹਾ ਹੈ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਜੀ ਮੌਜੂਦ ਨੇ। dalla ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਗਗਨਦੀਪ ਸਿੰਘ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਬਹੁਤ ਧੰਨਵਾਦ।
dalla ਸਾਹਿਬ, ਸਮੇਂ-ਸਮੇਂ ਦੇ ਉੱਤੇ ਫਿਲਮਾਂ ਆਉਂਦੀਆਂ ਨੇ, ਬਹੁਤ ਕੁਝ ਪੰਜਾਬ ਦੇ ਵਿੱਚ ਪਹਿਲਾਂ ਵੀ ਹੋਇਆ ਫਿਲਮਾਂ ਨੂੰ ਲੈ ਕੇ। ਤੁਹਾਨੂੰ ਯਾਦ ਹੋਵੇਗਾ ਇਸ ਤੋਂ ਪਹਿਲਾਂ ਸਾਡਾ ਹੱਕ ਫਿਲਮ ਆਉਂਦੀ ਆ, ਉਦੋਂ ਬਹੁਤ ਸਾਰੀ ਚਰਚਾ ਛਿੜੀ। ਉਸ ਤੋਂ ਬਾਅਦ ਡੇਰਾ ਮੁਖੀ ਰਾਮ ਰਹੀਮ ਦੀ ਐਮਐਸਜੀ ਆਉਂਦੀ ਹੈ, ਉਦੋਂ ਬਹੁਤ ਕੁਝ ਪੰਜਾਬ ਦੇ ਵਿੱਚ ਹੋਇਆ। ਹੁਣ ਇੱਕ ਫਿਲਮ ਦਾ ਹੋਰ ਜਿਹੜਾ ਟ੍ਰੇਲਰ ਜਾਰੀ ਹੋਇਆ, ਐਮਰਜੈਂਸੀ ਫਿਲਮ ਬੀਬੀ ਕੰਗਨਾ ਰਣੌਤ ਦੀ ਆ। ਪਹਿਲਾਂ ਤਾਂ ਫਸਟ ਰਿਐਕਸ਼ਨ ਤੁਹਾਡਾ ਕੀ ਹੈ ਇਹਦੇ ਤੇ?
ਦੇਖੋ, ਮੇਰਾ ਪਹਿਲਾ ਰਿਐਕਸ਼ਨ ਇਹ ਹੈ ਕਿ ਕਹਿੰਦੇ ਨੇ ਜਦੋਂ ਤੀਰ ਕਮਾਨ ਚੋਂ ਨਿਕਲ ਜਾਂਦਾ ਹੈ ਤੇ ਫਿਰ ਉਹਨੂੰ ਰੋਕਣਾ ਬੜਾ ਔਖਾ ਹੈ। ਮੇਰਾ ਮੰਨਣਾ ਇਹ ਹੈ ਕਿ ਜਿਸ ਤਰ੍ਹਾਂ ਦਾ ਟ੍ਰੇਲਰ, ਮੈਂ ਵੀ ਵੇਖਿਆ ਟ੍ਰੇਲਰ, ਟ੍ਰੇਲਰ ਦੇਖ ਕੇ ਪੰਜਾਬ ਦਾ ਕਾਲਾ ਦੌਰ ਜ਼ਿਹਨ ਚ ਆਉਂਦਾ ਹੈ। ਹੁਣ ਸਵਾਲ ਇਹ ਹੈ ਕਿ ਉਸ ਕਾਲੇ ਦੌਰ ਨੂੰ ਦਿਖਾਇਆ ਕਿਵੇਂ ਗਿਆ ਫਿਲਮ 'ਚ? ਗਗਨਦੀਪ ਜੀ, ਮੈਨੂੰ ਚਿੰਤਾ ਇਸ ਗੱਲ ਦੀ ਹੈ ਔਰ ਮੈਂ ਪਹਿਲਾਂ ਹੀ ਕਹਿ ਦੇਵਾਂ, ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ DGP ਇਹ ਤੁਰੰਤ ਇਸ ਫਿਲਮ ਦੇ ਟ੍ਰੇਲਰ ਨੂੰ ਦੇਖਣ ਔਰ ਉਸ ਤੋਂ ਬਾਅਦ ਸਿਰਫ ਮੁੱਖ ਮੰਤਰੀ ਤੇ DGP ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਇਹ ਸਾਰੇ ਲੋਕ ਜ਼ਰੂਰ ਕੋਈ ਨਾ ਕੋਈ ਕਮੇਟੀ ਬਣਾ ਦੇਣ ਤੁਰੰਤ। ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਇਸ ਫਿਲਮ ਨੂੰ Punjab 'ਚ ਕੋਈ ਵੀ ਹਾਈ ਪਾਵਰ ਕਮੇਟੀ ਦੇਖੇ, ਉਹ 'ਚ ਸਿੱਖ ਬੁੱਧੀਜੀਵੀ ਹੋਣ, ਉਹਦੇ 'ਚ ਪ੍ਰਸ਼ਾਸਨਿਕ ਅਫਸਰ ਹੋਣ, ਐਸਜੀਪੀਸੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨੁਮਾਇੰਦੇ ਹੋਣ, ਔਰ ਅਗਰ ਤਾਂ ਉਹ ਕਮੇਟੀ ਬੀਬੀ ਕੰਗਨਾ ਰਣੌਤ ਦੀ ਇਸ ਫਿਲਮ ਨੂੰ ਦੇਖ ਕੇ ਕਲੀਨ ਚਿੱਟ ਦਿੰਦੀ ਹੈ, ਫਿਰ ਤਾਂ ਇਸ ਫਿਲਮ ਨੂੰ ਪੰਜਾਬ ਦੇ ਵਿੱਚ ਦਿਖਾਉਣ ਦੇ ਲਈ ਹਰੀ ਝੰਡੀ ਦੇ ਦਿੱਤੀ ਜਾਵੇ, ਨਹੀਂ ਤਾਂ ਸੈਂਸਰ ਬੋਰਡ ਅੱਗੇ ਵੀ ਅਪੀਲ ਦਰਜ ਕਰਾਈ ਜਾਵੇ, ਭਾਰਤ ਦੇ ਸੈਂਸਰ ਬੋਰਡ ਅੱਗੇ ਵੀ ਅਪੀਲ ਦਰਜ ਕਰਾਈ ਜਾਵੇ। ਔਰ ਅਗਰ ਓਬਜੈਕਸ਼ਨ ਆਉਂਦੇ ਨੇ, ਜਿਹੜੇ ਲੱਗਦੇ ਨੇ ਕਿ ਓਬਜੈਕਸ਼ਨ ਆ ਸਕਦੇ ਨੇ, ਮੈਂ ਪਹਿਲਾਂ ਕਿਹਾ ਵੀ ਜੇ ਤੀਰ ਕਮਾਨ ਚੋਂ ਨਿਕਲ ਜੇ ਫਿਰ ਕੁਝ ਨਹੀਂ ਹੋ ਸਕਦਾ। ਅਸੀਂ ਪਹਿਲਾਂ ਭਾਵੇਂ ਗੁਰਮੀਤ ਰਾਮ ਰਹੀਮ ਦੀ ਫਿਲਮ ਸੀ ਜਾਂ ਸਾਡਾ ਹੱਕ ਫਿਲਮ ਸੀ, ਕਈ ਫਿਲਮਾਂ ਨੇ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਕਈ ਰੌਲੇ ਗੋਲੇ ਪਏ। ਹੁਣ ਅਜਿਹੇ ਹਾਲਾਤ ਨਾ ਬਣਨ, ਫਿਲਮ ਦਾ ਵਿਸ਼ਾ ਵਸਤੂ ਐਸਜੀਪੀਸੀ ਔਰ ਪੰਜਾਬ ਸਰਕਾਰ ਦੇ ਧਿਆਨ 'ਚ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਇਹ ਤੈਅ ਕੀਤਾ ਜਾਵੇ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਦੋਂ ਨਿਰਮਾਤਾ ਨਿਰਦੇਸ਼ਕ ਰਾਜਨੀਤਿਕ ਹੋਣ, ਦੇਖੋ ਫਿਲਮਾਂ ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਬੀਬੀ ਕੰਗਨਾ ਰਣੌਤ ਬਹੁਤ ਚੰਗੇ ਕਲਾਕਾਰ ਨੇ। ਮੈਂ ਖੁਦ ਉਹਨਾਂ ਦੀਆਂ ਬਹੁਤ ਸਾਰੀਆਂ ਹਿੰਦੀ ਫਿਲਮਾਂ ਦੇਖੀਆਂ, ਉਹ ਬੜਾ ਚੰਗਾ ਪ੍ਰਦਰਸ਼ਨ ਉਹਨਾਂ ਦਾ ਫਿਲਮਾਂ ਦੇ ਵਿੱਚ ਰਿਹਾ ਬਤੌਰ ਕਲਾਕਾਰ। ਬਤੌਰ ਕਲਾਕਾਰ ਕੰਗਨਾ ਰਣੌਤ ਨਾਲ ਕੋਈ ਇਤਰਾਜ਼ ਨਹੀਂ, ਪਰ ਕਿਉਂਕਿ ਹੁਣ ਉਹ ਮੈਂਬਰ ਪਾਰਲੀਮੈਂਟ ਵੀ ਹੈ, ਬੀਬੀ ਕੰਗਨਾ ਰਣੌਤ ਇੱਕ ਪੋਲੀਟੀਕਲ ਪਾਰਟੀ ਦੀ ਮੈਂਬਰ ਵੀ ਹੈ, ਔਰ ਬੀਬੀ ਕੰਗਨਾ ਰਣੌਤ ਦੇ ਪਿਛਲੇ ਸਮੇਂ 'ਚ ਜਿਹੜੇ ਕੁਝ ਬਿਆਨ ਆਏ ਨੇ, ਭਾਵੇਂ ਉਹ ਕਿਸਾਨ ਅੰਦੋਲਨ ਦੇ ਸਬੰਧ 'ਚ ਰਹੇ, ਸਾਡੀਆਂ ਬੀਬੀਆਂ ਮਾਤਾਵਾਂ ਦੇ ਸਬੰਧ ਦੇ ਵਿੱਚ ਰਿਹਾ ਉਹਨਾਂ ਦਾ ਇੱਕ ਟਵੀਟ ਜਾਂ ਰੀਟਵੀਟ, ਭਾਵੇਂ ਏਅਰਪੋਰਟ ਤੇ ਜੋ ਕੁਝ ਕੰਗਨਾ ਰਣੌਤ ਨਾਲ ਵਾਪਰਿਆ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ, ਉਹਦਾ ਵੀ ਪੰਜਾਬ 'ਚ ਬਹੁਤ ਇਤਰਾਜ਼ ਮਨਾਇਆ ਗਿਆ। ਔਰ ਸਭ ਤੋਂ ਮਹੱਤਵਪੂਰਨ ਗੱਲ, ਹੁਣ ਫਿਲਮਾਂ ਸਿਰਫ ਕਲਾ ਦਾ ਪ੍ਰਦਰਸ਼ਨ ਨਹੀਂ ਨੇ, ਹੁਣ ਫਿਲਮਾਂ ਇੱਕ ਤਰੀਕੇ ਨਾਲ ਪ੍ਰਚਾਰ ਸਮੱਗਰੀ ਵੀ ਨੇ। ਜਦੋਂ ਪੋਲੀਟੀਕਲ ਕਿਰਦਾਰ ਫਿਲਮਾਂ ਨੂੰ ਇਸ ਰੂਪ 'ਚ ਵਰਤਦੇ ਨੇ ਕਿ ਅਸੀਂ ਫਿਲਮ ਦੇ ਨਾਲ ਨਾਲ ਅਸਲ ਘਟਨਾਵਾਂ ਨੂੰ ਇਸ ਤਰੀਕੇ ਨਾਲ ਵਿਖਾਈਏ ਕਿ ਸਾਡਾ ਜਾਂ ਸਾਡੀ ਕਿਸੇ ਧਿਰ ਦਾ ਪੱਖ ਵੀ ਪੂਰਿਆ ਜਾਵੇ। ਮੈਂ ਇਲਜ਼ਾਮ ਨਹੀਂ ਲਾ ਰਿਹਾ ਕੰਗਨਾ ਰਣੌਤ ਤੇ, ਪਰ ਇਹ ਇੱਕ ਸੋਚ ਹੋ ਸਕਦੀ ਹੈ ਪੋਲੀਟੀਕਲ ਲੋਕਾਂ ਦੀ ਜਦੋਂ ਉਹ ਫਿਲਮਾਂ ਬਣਾਉਂਦੇ ਨੇ ਕਿ ਇਹ ਜਿਹੜੀ ਫਿਲਮ ਬਣੇ, ਜਿਵੇਂ ਐਮਰਜੈਂਸੀ ਹੈ, ਬੀਬੀ ਇੰਦਰਾ ਗਾਂਧੀ ਤੇ ਫਿਲਮ ਬਣਾਈ ਗਈ ਹੈ, ਜਦੋਂ ਫਿਲਮ ਰਿਲੀਜ਼ ਹੋਣੀ ਹੈ congress ਪਾਰਟੀ ਦਾ ਰਿਐਕਸ਼ਨ ਬਹੁਤ ਮਹੱਤਵਪੂਰਨ ਹੋਊਗਾ ਕਿ ਕੀ congress ਪਾਰਟੀ ਜੋ ਕੁਝ ਫਿਲਮ 'ਚ ਵਿਖਾਇਆ ਗਿਆ ਉਹ ਸਭ ਨੂੰ ਪ੍ਰਵਾਨ ਕਰੇਗੀ ਜੋ ਕੁਝ ਵਿਖਾਇਆ ਗਿਆ। ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਨਾਲ ਇਹਦੇ ਵਿੱਚ ਦਿਖਾਏ ਗਏ ਨੇ ਸਿੱਖ ਕਿਰਦਾਰ, ਉਹ ਹਥਿਆਰਬੰਦ ਸਿੱਖ ਕਿਰਦਾਰ ਦਿਖਾਏ ਗਏ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਔਰ ਟ੍ਰੇਲਰ 'ਚ ਉਹਦੇ ਤੋਂ ਜਿਹੜੀ ਇੱਕ ਉਹ ਪੁਰਾਣੀ ਯਾਦ ਜਿਹੜੀ ਤਾਜ਼ਾ ਹੋ ਰਹੀ ਹੈ ਅੱਜ ਦੇ ਸੰਦਰਭ ਦੇ ਵਿੱਚ, ਜਦੋਂ ਇਹ ਮੁੱਦੇ ਬੜੇ ਵਿਵਾਦਿਤ ਨੇ। ਔਰ ਉਹਦੇ ਵਿੱਚ ਵੀਡੀਓ ਦੇ ਉੱਤੇ ਜਿਹੜੀ ਫਿਲਮ ਚੱਲਦੀ ਸੀ, ਮੈਂ ਖਾਸ ਤੌਰ ਤੇ ਨੋਟ ਕੀਤੀਆਂ ਇੱਕ ਦੋ ਗੱਲਾਂ।
ਇੱਕ ਵੀਡੀਓ ਚੱਲ ਰਹੀ ਹੈ, ਉਹਦੇ ਵਿੱਚ ਟ੍ਰੇਲਰ 'ਚ ਕੀ ਦਿਖਾ ਰਹੇ ਨੇ, ਵੀਡੀਓ ਪਿੱਛੇ ਆਵਾਜ਼ ਦਿਖਾਈ ਗਈ ਜਿਹਨੂੰ ਵਾਇਸ ਓਵਰ ਵੀ ਕਹਿੰਦੇ ਨੇ। ਉਹ 'ਚ ਲਿਖਿਆ ਗਿਆ, ਉਹਦੇ 'ਚ ਜਿੱਥੇ ਸਿੱਖ ਕਿਰਦਾਰ ਦਿਖਾਏ ਗਏ ਨੇ, ਕਹਿੰਦੇ ਤੁਹਾਡੀ ਪਾਰਟੀ ਨੂੰ ਵੋਟ ਚਾਹੀਦੀ ਹੈ, ਮਤਲਬ ਉਹਦੇ ਦੇ ਉਹਦੇ ਵਿੱਚ ਕਿਰਦਾਰ ਦੇ ਹਵਾਲੇ ਨਾਲ ਵਾਇਸ ਓਵਰ ਕਹਿ ਕੇ ਬੋਲਿਆ ਗਿਆ, congress ਨੂੰ ਕਿਹਾ ਗਿਆ, ਸੰਬੋਧਨ ਹੋਇਆ ਗਿਆ, ਤੁਹਾਡੀ ਪਾਰਟੀ ਨੂੰ ਵੋਟ ਚਾਹੀਦੀ ਹੈ, ਭਾਵ ਕਿ congress ਨੂੰ ਵੋਟ ਚਾਹੀਦੀ ਹੈ ਤੇ ਪੰਜਾਬ ਵਾਲੀ ਧਿਰ ਨੂੰ, ਸਿੱਖਾਂ ਵਾਲੀ ਧਿਰ ਨੂੰ, ਉਹ ਕਹਿੰਦੇ congress ਨੂੰ, ਤੁਹਾਡੀ ਪਾਰਟੀ ਨੂੰ ਵੋਟ ਚਾਹੀਦੀ ਹੈ ਤੇ ਸਾਨੂੰ ਖਾਲਿਸਤਾਨ। ਹੁਣ ਇਹ ਮੁੱਦਾ ਜਿਹੜਾ ਇਹ ਨਵੇਂ ਸਿਰੇ ਤੋਂ ਫੇਰ ਉਭਾਰ ਲੈ ਸਕਦਾ ਹੈ। ਸਾਨੂੰ ਪਤਾ ਹੈ ਅਗਰ ਇਹਦਾ ਜਿਹੜਾ ਸੰਦਰਭ ਹੈ ਚਿੰਤਾ ਦਾ ਉਹ ਇਹ ਹੈ ਕਿ ਅਗਰ ਇਸ ਫਿਲਮ 'ਚ ਖਾਲਿਸਤਾਨ ਦੀ ਮੰਗ ਦਿਖਾਈ ਗਈ ਹੈ, ਅਗਰ ਇਸ ਫਿਲਮ ਦੇ ਵਿੱਚ ਪੰਜਾਬ ਦੇ ਕਾਲੇ ਦੌਰ ਨੂੰ ਵਿਖਾਇਆ ਗਿਆ, ਅਗਰ ਇਸ ਫਿਲਮ 'ਚ ਖਾੜਕੂਵਾਦ ਦਾ ਦੌਰ ਦਿਖਾਇਆ ਗਿਆ ਜਾਂ ਅੱਤਵਾਦ ਦਾ ਦੌਰ ਵਿਖਾਇਆ ਗਿਆ ਜਾਂ ਦਹਿਸ਼ਤਵਾਦ ਦਾ ਦੌਰ ਦੌਰ ਵਿਖਾਇਆ ਗਿਆ, ਤੇ ਉਹਦੀ ਪੇਸ਼ਕਾਰੀ ਕੀ ਪੰਜਾਬ ਦੇ ਮਾਨ ਪੰਜਾਬ ਦੀ ਮਾਨਸਿਕਤਾ ਨੂੰ ਜਾਂ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਾਡੀ ਸਰਕਾਰ ਨੂੰ ਜਾਂ ਐਸ ਜੀ ਪੀ ਸੀ ਨੂੰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਨਜ਼ੂਰ ਹੋਏਗਾ ਕਿ ਜੋ ਕੰਗਨਾ ਦੀ ਫਿਲਮ ਦੇ ਵਿੱਚ ਵਿਖਾਇਆ ਗਿਆ ਹੈ ਕਿ punjabi ਜਾਂ ਸਾਡਾ ਸਿਸਟਮ ਉਹਦੇ ਤੇ ਮੋਹਰ ਲਾਏਗਾ? ਮੇਰੀ ਮੇਰਾ ਕੰਸਰਨ ਇਸ ਗੱਲ ਦਾ। ਅਗਰ ਤਾਂ ਉਹ ਸਾਰਾ ਕੁਝ ਪ੍ਰਵਾਨ ਆ ਗਿਆ ਕੋਈ ਦਿੱਕਤ ਨਹੀਂ, ਅਗਰ ਉਹ ਪ੍ਰਵਾਨ ਨਾ ਆਇਆ ਜੋ ਕੁਝ ਵਿਖਾਇਆ ਗਿਆ ਤੇ ਉਹ ਸਾਡੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਲਈ ਸਮੱਸਿਆ ਬਣ ਸਕਦੀ ਹੈ। ਹੁਣ ਦੇਖੋ, ਮੇਰੀ ਚਿੰਤਾ ਇਸ ਕਰਕੇ ਵੀ ਹੈ ਗਗਨਦੀਪ ਜੀ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਤੇ ਉਹ ਕਿੱਡਾ ਵੱਡਾ ਮੁੱਦਾ ਬਣ ਗਿਆ, ਜੇਲ੍ਹ 'ਚ ਇੰਟਰਵਿਊ ਹੋਈ, ਨਹੀਂ ਹੋਣੀ ਚਾਹੀਦੀ ਸੀ। ਪੰਜਾਬ ਦੀ ਪੁਲਿਸ ਨਹੀਂ ਕੰਟਰੋਲ ਕਰ ਸਕੀ, ਕਿਹੜੇ ਲੋਕ ਨਾਲ ਮਿਲੇ ਸੀ ਉਹ ਇੱਕ ਜਾਂਚ ਦਾ ਵਿਸ਼ਾ ਹੈ, ਉਹਨਾਂ ਦੀਆਂ ਜਾਂਚਾਂ ਹੋ ਰਹੀਆਂ ਨੇ, ਹੋਣੀਆਂ ਵੀ ਚਾਹੀਦੀਆਂ ਨੇ। ਪਰ ਕੋਈ ਫਿਲਮ ਅਗਰ ਪੰਜਾਬ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪ੍ਰਭਾਵ ਪਾਉਂਦੀ ਹੈ, ਕਿਉਂਕਿ ਉਹ ਇਕੱਲੀ ਕਲਾ ਨਹੀਂ ਵਿਖਾਈ ਜਾ ਰਹੀ, ਉਹਦੇ 'ਚ ਪੰਜਾਬ ਦੇ ਇੱਕ ਤਰੀਕੇ ਨਾਲ ਐਮਰਜੈਂਸੀ ਦੇ ਨਾਲ ਨਾਲ ਪੰਜਾਬ ਦੇ ਇਤਿਹਾਸ ਨੂੰ ਵੀ ਦਿਖਾਇਆ ਜਾ ਰਿਹਾ। ਔਰ ਦਾਅਵਾ ਫਿਲਮ ਦੇ ਵਿੱਚ ਭਾਵੇਂ ਇਹ ਕਰ ਦੇਣ ਕਿ ਦੇਖੋ, ਭਾਵੇਂ ਉਹ ਦਾਅਵਾ ਕਰਨਗੇ ਕਿ ਜੋ ਕੁਝ ਐਮਰਜੈਂਸੀ 'ਚ ਹੋਇਆ ਅਸੀਂ ਉਹ ਵਿਖਾਉਣ ਦੀ ਕੋਸ਼ਿਸ਼ ਕੀਤੀ। ਐਮਰਜੈਂਸੀ ਉੱਨੀ ਸੌ ਪਝੱਤਰ ਤੋਂ ਉੱਨੀ ਸੌ ਸਤੱਤਰ, ਪੱਚੀ ਜੂਨ ਉੱਨੀ ਸੌ ਪਝੱਤਰ ਤੋਂ ਲੈ ਕੇ ਇੱਕੀ ਮਾਰਚ ਉੱਨੀ ਸੌ ਸਤੱਤਰ ਤੱਕ ਵੀਹ ਇੱਕੀ ਮਹੀਨੇ ਐਮਰਜੈਂਸੀ ਦਾ ਦੌਰ ਰਿਹਾ। ਔਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਦਾ ਸਮਾਂ ਕੀ ਇਹ ਉੱਨੀ ਸੌ ਸਤੱਤਰ ਤੋਂ ਪਹਿਲਾਂ ਦਾ ਵਿਖਾਇਆ ਗਿਆ? ਅਗਰ ਫਿਲਮ ਐਮਰਜੈਂਸੀ ਹੈ, ਜੋ ਪੰਜਾਬ 'ਚ ਖਾੜਕੂਵਾਦ ਦਾ ਜਾਂ ਜੋ ਵੀ ਉਹਨਾਂ ਨੇ ਦੌਰ ਦਿਖਾਇਆ ਹੈ, ਕੀ ਉਹ ਉੱਨੀ ਸੌ ਸਤੱਤਰ ਤੋਂ ਪਹਿਲਾਂ ਦਾ ਦੌਰ ਵਿਖਾਇਆ ਗਿਆ ਜਾਂ ਉੱਨੀ ਸੌ ਸਤੱਤਰ ਤੋਂ ਬਾਅਦ ਦਾ? ਦੇ ਫਿਲਮ ਐਮਰਜੈਂਸੀ ਹੈ, ਇਸ ਕਰਕੇ ਐਮਰਜੈਂਸੀ ਤਾਂ ਖਤਮ ਹੋ ਗਈ ਉੱਨੀ ਸੌ ਸਤੱਤਰ 'ਚ। ਇਸ ਕਰਕੇ ਇਹ ਵੀ ਵਿਸ਼ਾ ਸਾਡੇ ਲਈ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉੱਨੀ ਸੌ ਚੁਰਾਸੀ 'ਚ ਆਪਰੇਸ਼ਨ ਬਲੂ ਸਟਾਰ ਵਾਪਰਿਆ ਜਾਂ ਉਸ ਤੋਂ ਬਾਅਦ ਸਿੱਖ ਕਤਲੇਆਮ ਜਿਹੜੇ ਹੋਏ, ਉਹ ਅੱਜ ਤੱਕ ਸਾਡੇ ਲਈ ਬਹੁਤ ਪੀੜਾਦਾਇਕ ਚੀਜ਼ਾਂ ਨੇ ਸਾਰੇ ਸਮੂਹ ਪੰਜਾਬੀਆਂ ਦੇ ਲਈ। ਇਸ ਕਰਕੇ ਮੇਰਾ ਕੰਸਰਨ ਹੈ ਕਿ ਕਿਉਂਕਿ ਫਿਲਮ ਦਾ ਟ੍ਰੇਲਰ ਹੁਣੇ-ਹੁਣੇ ਰਿਲੀਜ਼ ਹੋਇਆ, ਜਿੱਦਾਂ ਹੀ ਗੱਲ ਹੁੰਦੀ ਹੈ ਕਈ ਬੁੱਧੀਜੀਵੀ ਗੱਲ ਕਰਦੇ ਨੇ ਤੇ ਉਹ ਇੱਕ ਚਿੰਤਾ ਪ੍ਰਗਟ ਕਰਦੇ ਨੇ ਆਪਣੇ ਮਨ 'ਚ। ਦੇਖੋ, ਇਹ ਗੱਲਾਂ ਕਈ ਵਾਰ ਪੰਜਾਬ 'ਚ ਹੋਈਆਂ। ਜਦੋਂ ਸਾਡਾ ਹੱਕ ਫਿਲਮ ਦਾ ਰੌਲਾ ਪਿਆ, ਉਦੋਂ ਕੇ ਪੀ ਐਸ ਗਿੱਲ ਉਸ ਵੇਲੇ ਜਿਹੜੇ, ਹਾਲਾਂਕਿ ਉਹ ਸਾਬਕਾ ਡੀਜੀਪੀ ਸੀ ਉਸ ਵੇਲੇ ਵੀ, ਕੇ ਪੀ ਐਸ ਗਿੱਲ ਵਰਗੇ ਲੋਕ ਜਿਹੜੇ ਡੀਜੀਪੀ ਦੇ ਅਹੁਦਿਆਂ ਤੇ ਬੈਠੇ ਸੀ, ਉਹਨਾਂ ਨੇ ਵੀ ਪੁੱਠੇ ਸਿੱਧੇ ਬਿਆਨ ਦਿੱਤੇ ਸੀ ਸਾਡਾ ਹੱਕ ਫਿਲਮ ਬਣਾਉਣ ਵਾਲਿਆਂ ਬਾਰੇ, ਜਦਕਿ ਸਾਡਾ ਹੱਕ ਫਿਲਮ ਬਣਾਉਣ ਵਾਲੇ ਜਿਹੜੇ ਸਾਥੀ ਸੀ ਉਹਨਾਂ ਬਾਰੇ ਕੁਝ ਵੀ ਅਜਿਹਾ ਨਹੀਂ ਮਿਲਿਆ। ਚਲੋ, ਉਹ ਬਹੁਤ ਇਤਿਹਾਸ ਹੋ ਗਿਆ, ਬਹੁਤ ਸਾਰੇ ਲੋਕਾਂ ਨੂੰ ਉਹਦੇ ਬਾਰੇ ਨਹੀਂ ਪਤਾ ਹੋਣਾ, ਮੈਂ ਜ਼ਿਕਰ ਨਹੀਂ ਕਰਦਾ। ਗੁਰਮੀਤ ਰਾਮ ਰਹੀਮ ਦੀ ਫਿਲਮ ਦੇ ਦੇਖੋ ਕਿੱਡੇ ਰੌਲੇ ਪਏ, ਅਸੀਂ ਦੇਖਿਆ। ਇਸ ਕਰਕੇ ਸਾਨੂੰ ਪਹਿਲਾਂ ਹੀ ਬਹੁਤ ਸਾਰੀਆਂ ਚੁਣੌਤੀਆਂ ਨੇ, ਪੰਜਾਬ ਅੱਗੇ ਬਹੁਤ ਸਾਰੇ ਚੈਲੰਜ ਨੇ। ਔਰ ਇਹ ਮੰਗ ਕਈ ਵਾਰ ਹੋਈ, ਸਾਡਾ ਹੱਕ ਫਿਲਮ ਵੇਲੇ ਹੋਈ ਕਿ ਵੱਖਰਾ ਪੰਜਾਬ ਦਾ ਸੈਂਸਰ ਬੋਰਡ ਹੋਣਾ ਚਾਹੀਦਾ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕਈ ਵਾਰ ਕਿਹਾ ਕਿ ਕੋਈ ਵੀ ਫਿਲਮਾਂ ਦੇ ਡਾਇਰੈਕਟਰ ਨਿਰਦੇਸ਼ਕ ਨੇ, ਉਹ ਭਾਵੇਂ ਉਹਨਾਂ ਨੇ ਸਿੱਖ ਇਤਿਹਾਸ ਦਿਖਾਉਣਾ। ਦੇਖੋ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼ਹੀਦ ਐਲਾਨਿਆ ਹੋਇਆ ਹੈ। ਔਰ ਮੇਰਾ ਕੰਸਰਨ ਇਸ ਕਰਕੇ ਇਹ ਹੈ ਕਿ ਕੀ ਬੀਬੀ ਕੰਗਨਾ ਰਣੌਤ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਸਾਰੇ ਵਿਸ਼ਾ ਵਸਤੂ ਦੀ ਮਨਜ਼ੂਰੀ ਲਈ? ਇਹ ਬਹੁਤ ਵੱਡਾ ਸਵਾਲ ਹੈ। ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਜ਼ਰੂਰ ਉਹਨਾਂ ਨੂੰ ਵੀ ਇਹਦੇ ਉੱਪਰ ਆਪਣੀ ਗੱਲ ਰੱਖਣੀ ਚਾਹੀਦੀ ਹੈ। ਕੀ ਐਸਜੀਪੀਸੀ ਤੋਂ ਕੋਈ ਮਨਜ਼ੂਰੀ ਲਈ ਗਈ? ਜੋ ਕੁਝ ਵੀ ਵਿਖਾਇਆ ਗਿਆ ਹੈ, ਕਿ ਪੰਜਾਬ ਸਰਕਾਰ ਤੋਂ ਕਿਸੇ ਤਰ੍ਹਾਂ ਦੀ ਕੋਈ ਮਨਜ਼ੂਰੀ ਲਈ ਗਈ? ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਪੰਜਾਬ ਦਾ ਕਾਲਾ ਦੌਰ ਸੀ, ਅਸੀਂ ਅੱਜ ਤੱਕ ਉਹਦੇ ਤੋਂ ਉੱਭਰੇ ਨਹੀਂ, ਅਸੀਂ ਬਹੁਤ ਪਿੱਛੇ ਚਲੇ ਗਏ ਹਾਂ ਪੰਜਾਬੀ। ਅਸੀਂ ਸਰਹੱਦੀ ਸੂਬਾ ਸਭ ਤੋਂ ਵੱਧ। ਕੱਲ੍ਹ ਮੈਂ ਸੁਖਬੀਰ ਬਾਦਲ ਦਾ ਪਰਸੋਂ ਭਾਸ਼ਣ ਸੁਣਦਾ ਸੀ ਕਿ ਇੱਕ ਸੌ ਇੱਕੀ ਲੋਕਾਂ ਨੂੰ ਦੇਸ਼ ਦੀ ਆਜ਼ਾਦੀ 'ਚ ਫਾਂਸੀ ਲੱਗੀ, ਉਹਦੇ 'ਚ ਤਰਾਨਵੇਂ ਪੰਜਾਬੀ ਸੀ।
ਬਿਲਕੁਲ।
ਛੱਬੀ ਸੌ ਦੇ ਕਰੀਬ ਜਿਹੜੇ ਉਮਰ ਕੈਦਾਂ ਹੋਈਆਂ, ਉਹਦੇ ਵਿੱਚੋਂ ਵੀ ਇੱਕੀ ਸੌ ਬਾਈ ਸੌ ਤੋਂ ਵੱਧ ਪੰਜਾਬੀ ਸੀ। ਸੋ ਅਸੀਂ ਅੱਸੀ ਪਰਸੈਂਟ ਕੁਰਬਾਨੀਆਂ ਦੇਸ਼ ਦੀ ਆਜ਼ਾਦੀ 'ਚ ਵੀ ਦਿੱਤੀਆਂ। ਅਸੀਂ ਪਾਕਿਸਤਾਨ ਨਾਲ ਜੰਗ ਹੋਵੇ, ਕਾਰਗਿਲ ਦੀ ਜੰਗ ਹੋਵੇ, ਸਭ ਤੋਂ ਮੂਹਰੇ ਅਸੀਂ ਖੜ੍ਹਦੇ ਹਾਂ। ਅਸੀਂ ਚੰਗੇ ਮਾੜੇ ਦੌਰ ਸਾਰੇ ਹੰਢਾਏ ਨੇ, ਚੰਗੇ ਘੱਟ ਮਾੜੇ ਜ਼ਿਆਦਾ। ਅਸੀਂ ਜਦੋਂ ਮੁਲਕ ਸਾਡਾ ਵੰਡਿਆ ਗਿਆ, ਜਦੋਂ ਵੰਡ ਪਈ, ਸਭ ਤੋਂ ਵੱਧ ਨੁਕਸਾਨ ਸਾਡੇ ਪੰਜਾਬੀਆਂ ਦਾ ਹੋਇਆ। ਸੋ ਮੇਰਾ ਇਹ ਮੰਨਣਾ ਹੈ ਕਿ ਹਜੇ ਕਹਿੰਦੇ ਨੇ ਕਿ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਜੇ ਤਾਂ ਟ੍ਰੇਲਰ ਆਇਆ ਔਰ ਇਹਦੇ ਤੇ ਅਗਰ ਸਭ ਕੁਝ ਠੀਕ ਹੈ ਤੇ ਬੜੀ ਖੁਸ਼ੀ ਹੈ, ਮੈਂ ਵੀ ਫਿਲਮ ਦੇਖਣ ਜਾਊਂਗਾ, ਅਸੀਂ ਫਿਰ ਸਾਰੇ ਪੰਜਾਬੀ ਫਿਲਮ ਦੇਖਾਂਗੇ। ਅਗਰ ਜੋ ਕੁਝ ਉਹਦੇ 'ਚ ਵਿਖਾਇਆ ਗਿਆ ਹੈ ਉਹ ਤੱਥਾਤਮਕ ਤੌਰ ਤੇ, ਤੱਥਾਂ ਦੇ ਤੌਰ ਤੇ ਸਹੀ ਹੈ, ਇਹ ਬੜਾ ਜ਼ਰੂਰੀ ਹੋ ਗਿਆ ਜਦੋਂ, ਕਿਉਂਕਿ ਪੰਜਾਬ ਦੇ ਬਾਰੇ ਅਕਸਰ ਹੀ ਇਹ ਧਾਰਨਾ, ਹੁਣ ਵੀ ਜਦੋਂ ਸਾਡੇ ਕਿਸਾਨਾਂ ਦਾ ਅੰਦੋਲਨ ਹੋਇਆ ਤੇ ਕਈ ਲੀਡਰਾਂ ਨੇ ਕਹਿ ਦਿੱਤਾ ਕਿ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਦਹਿਸ਼ਤਵਾਦੀ ਸਮਰਥਕ ਨੇ, ਕਈ ਹਿੰਦੀ ਦਾ ਸ਼ਬਦ ਆਤੰਕਵਾਦੀ ਵਰਤਦੇ ਰਹੇ ਕਿਸੇ ਦੇ ਬਾਰੇ, ਇਹ ਨਹੀਂ ਹੋਣਾ ਚਾਹੀਦਾ। ਇਹ ਇਹ ਬਹੁਤ ਮੰਦਭਾਗੀਆਂ ਗੱਲਾਂ ਸੀ। ਪਰ ਕਿਉਂਕਿ ਬੀਬੀ ਕੰਗਨਾ ਰਣੌਤ ਲਗਾਤਾਰ ਕਿਤੇ ਨਾ ਕਿਤੇ ਵਿਵਾਦਾਂ 'ਚ ਰਹੀ ਹੈ, ਭਾਵੇਂ ਕਿਸਾਨੀ ਅੰਦੋਲਨ ਸੀ ਜਾਂ ਪੰਜਾਬ ਦੇ ਕਿਸੇ ਵੀ ਭਖਵੇਂ ਮੁੱਦੇ ਦੇ ਸੰਦਰਭ 'ਚ ਹੋਵੇ। ਇਸ ਕਰਕੇ ਕੰਗਨਾ ਰਣੌਤ ਦੀ ਫਿਲਮ ਜਦੋਂ ਪੰਜਾਬ 'ਚ ਲੱਗਣੀ ਹੈ ਤੇ ਪੰਜਾਬ ਨੂੰ ਸਾਵਧਾਨੀ ਵਰਤਣ ਦੀ ਲੋੜ ਹੈ। ਸੋ ਇਸ ਕਰਕੇ ਮੁੱਖ ਮੰਤਰੀ ਨੂੰ ਪਹਿਲ ਕਰਨੀ ਚਾਹੀਦੀ ਹੈ ਕਿ ਉਹ ਇੱਕ ਹਾਈ ਪਾਵਰ ਕਮੇਟੀ ਬਣਾਉਣ ਜਿਹੜੀ ਸੰਪਰਕ ਕਰੇ ਬੀਬੀ ਕੰਗਨਾ ਰਣੌਤ ਨਾਲ, ਚਾਹੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ, ਔਰ ਫਿਲਮ ਪ੍ਰੀਮੀਅਰ ਪਹਿਲਾਂ ਦੇਖਿਆ ਜਾਵੇ ਪ੍ਰਸ਼ਾਸਨ ਵੱਲੋਂ ਔਰ ਐਸਜੀਪੀਸੀ ਵੱਲੋਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ। ਔਰ ਜੀ
dalla ਸਾਹਿਬ, ਇਸ ਇਹ ਸਭ ਦੇ ਵਿਚਕਾਰ ਦੋ ਸਵਾਲ ਬਹੁਤ ਵੱਡੇ ਨਿਕਲਦੇ ਨੇ। ਜਦੋਂ ਮੈਂ ਵੀ ਇਹ ਟ੍ਰੇਲਰ ਵੇਖ ਰਿਹਾ ਸੀ ਤਾਂ ਇਸ ਟ੍ਰੇਲਰ ਦੇ ਵਿੱਚ ਬਹੁਤ ਚੀਜ਼ਾਂ ਖਾਸ ਵੇਖਣ ਨੂੰ ਰਹੀਆਂ ਕਿ ਇਸ ਫਿਲਮ ਦੇ ਜ਼ਰੀਏ ਹੋ ਸਕਦਾ ਹੈ ਕਿ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣ ਦੀ ਜਿਹੜੀ ਆ ਉਹ ਇੱਕ ਤਰੀਕੇ ਨਾਲ ਤਿਆਰੀ ਕੀਤੀ ਗਈ ਹੈ, ਕਿਉਂਕਿ ਇੱਕ ਪਾਸੇ ਤਾਂ congress ਨੂੰ ਡਿਫੇਮ ਕਰਨ ਦਾ ਮੌਕਾ ਇਸ ਦੇ ਵਿੱਚ ਮਿਲੇਗਾ ਤੇ ਦੂਜੇ ਪਾਸੇ ਜਿਸ ਜਿਸ ਧਿਰ ਦੇ ਨਾਲ ਮੈਨੂੰ ਲੱਗਦਾ ਕਿ ਕੰਗਨਾ ਦੀ ਬਹੁਤ ਜ਼ਿਆਦਾ ਲੱਗਦੀ ਹੈ, ਚਾਹੇ ਉਹ ਖਾਲਿਸਤਾਨ ਕਹਿ ਕਹਿ ਖਾਲਿਸਤਾਨੀ ਕਹਿ ਦਿੰਦੀ ਹੈ, ਚਾਹੇ ਟੈਰਰਿਸਟ ਕਹਿ ਦਿੰਦੀ ਹੈ, ਕੁਝ ਵੀ ਕਹਿ ਦਿੰਦੀ ਹੈ, ਉਹ ਦੋਹਾਂ ਧਿਰਾਂ ਨੂੰ ਇੱਕ ਫਿਲਮ ਦੇ ਜ਼ਰੀਏ ਟਾਰਗੇਟ ਕਰਨ ਦਾ ਮੌਕਾ ਮਿਲਿਆ।
ਨਹੀਂ, ਦੇਖੋ, ਮੈਂ ਇਹ ਨਹੀਂ ਆਪਾਂ ਕਹਿ ਸਕਦੇ ਗਗਨਦੀਪ ਜੀ ਕਿ ਕੰਗਨਾ ਰਣੌਤ ਇਸ ਫਿਲਮ ਦੇ ਜ਼ਰੀਏ congress ਨੂੰ ਡਿਫੇਮ ਕਰਨਾ ਚਾਹੁੰਦੀ ਹੈ, ਇਹ ਨਹੀਂ ਆਪਾਂ ਕਹਿ ਸਕਦੇ।
ਹੂੰ ਹੂੰ
ਕੰਗਨਾ ਰਣੌਤ ਦੀ ਮਨਸ਼ਾ ਤੇ ਅਸੀਂ ਆਖਰੀ ਫੈਸਲਾ ਜਾਂ ਪਹਿਲਾ ਫੈਸਲਾ ਵੀ ਤਦ ਤੱਕ ਨਹੀਂ ਕਰ ਸਕਦੇ ਜਦ ਤੱਕ ਫਿਲਮ ਦੇਖ ਨਹੀਂ ਲਈ ਜਾਂਦੀ, ਕਿਉਂਕਿ ਹਜੇ ਟ੍ਰੇਲਰ ਹੈ।
ਹੂੰ
ਹੁਣ ਟ੍ਰੇਲਰ ਦੇ ਵਿੱਚ ਇੱਕ ਜਗ੍ਹਾ ਹੈ ਜਿੱਥੇ ਬੀਬੀ ਕੰਗਨਾ ਰਣੌਤ, ਜਿਹੜਾ ਕਿ ਇੰਦਰਾ ਗਾਂਧੀ ਦੀ ਭੂਮਿਕਾ ਅਦਾ ਕਰ ਰਹੀ ਹੈ, ਉਹ ਸਾਡੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ, ਅਸੀਂ punjabi ਬਹੁਤ ਉਹਨਾਂ ਨਾਲ ਮੁਹੱਬਤ ਕਰਦੇ ਹਾਂ, ਅਟਲ ਬਿਹਾਰੀ ਵਾਜਪਾਈ ਬਾਰੇ ਬੀਬੀ ਕੰਗਨਾ ਰਣੌਤ ਬਹੁਤ ਤਾਰੀਫ ਕਰ ਰਹੇ ਸੀ ਉਹਨਾਂ ਦੇ, ਟ੍ਰੇਲਰ 'ਚ ਇਹ ਵੀ ਚੀਜ਼ ਆਈ ਹੈ।
ਹੂੰ
ਔਰ ਇੰਦਰਾ ਗਾਂਧੀ ਦਾ, ਕਿਉਂਕਿ ਐਮਰਜੈਂਸੀ ਦਾ ਤਾਂ ਵਿਰੋਧ ਦੇਖੋ ਸਾਰੀਆਂ ਵਿਰੋਧੀ ਪਾਰਟੀਆਂ ਕਰਦੀਆਂ ਨੇ, ਔਰ ਮੈਂ ਵੀ ਕਹਿਣਾ ਕਿ ਐਮਰਜੈਂਸੀ ਕੋਈ ਬਹੁਤ ਚੰਗੀ ਗੱਲ ਨਹੀਂ ਸੀ, ਐਮਰਜੈਂਸੀ ਲੋਕਤੰਤਰ ਦਾ ਮਰਡਰ ਸੀ, ਇਹ ਮੈਂ ਵੀ ਸਵੀਕਾਰ ਕਰਦਾ। ਐਮਰਜੈਂਸੀ ਨੂੰ ਅਸੀਂ ਕਦੀ ਸਮਰਥਨ ਨਹੀਂ ਕਰ ਸਕਦੇ। ਪਰ ਕੀ ਇਸ ਫਿਲਮ ਨੂੰ congress ਨੂੰ ਜਾਂ ਇੰਦਰਾ ਗਾਂਧੀ ਨੂੰ ਉਹਦੇ ਵਿੱਚ ਉਸ ਹੱਦ ਤੱਕ ਦਿਖਾਇਆ ਗਿਆ ਜਿੰਨਾ ਬਣਦਾ ਸੀ, ਜਿੰਨਾ ਇਤਿਹਾਸ 'ਚ ਦਰਜ ਹੈ? ਜਾਂ ਜਦੋਂ ਚਿੱਤਰਣ ਜਾਂ ਪੇਸ਼ਕਾਰੀ ਕੀਤੀ ਜਾਂਦੀ ਹੈ, ਜਦੋਂ ਕਿਸੇ ਚੀਜ਼ ਦਾ ਫਿਲਮਾਂਕਣ ਕੀਤਾ ਜਾਂਦਾ ਹੈ, ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਅਸਲ ਔਰ ਦਿਖਣ 'ਚ ਫਰਕ ਹੁੰਦਾ ਹੈ। ਮੈਂ ਉਹੀ ਗੱਲ ਕਹਿ ਰਿਹਾ, ਇਸੇ ਕਰਕੇ ਤਾਂ ਜ਼ਰੂਰੀ ਹੈ ਨਾ ਜੀ ਸੈਂਸਰ ਬੋਰਡ, ਕਿਉਂਕਿ ਸੈਂਸਰ ਬੋਰਡ ਦੇ ਬਹੁਤ ਸਾਰੇ ਫੈਸਲੇ ਪਹਿਲਾਂ ਵੀ ਸਵਾਲਾਂ 'ਚ ਰਹੇ ਨੇ। ਸੈਂਸਰ ਬੋਰਡ ਨੇ ਤਾਂ ਸਿੱਖ ਕਿਰਦਾਰਾਂ ਨਾਲ ਜੁੜੀਆਂ ਬਹੁਤ ਸਾਰੀਆਂ ਅਜਿਹੀਆਂ ਫਿਲਮਾਂ ਪਹਿਲਾਂ ਪਾਸ ਕਰਤੀਆਂ ਜਿਨ੍ਹਾਂ ਤੇ ਬਾਅਦ 'ਚ ਓਬਜੈਕਸ਼ਨ ਆਏ, ਬਾਅਦ ਦੇ ਵਿੱਚ ਉਹਨਾਂ ਨੂੰ ਕੱਟਣਾ ਪਿਆ ਸੈਂਸਰ ਬੋਰਡ ਨੂੰ। ਪਰ ਉਹਦੇ ਪਿੱਛੇ ਅੰਦੋਲਨ ਹੁੰਦੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਹੈ, ਪੁਲਿਸ ਪ੍ਰਸ਼ਾਸਨ ਨੂੰ ਹਰਕਤ 'ਚ ਆਉਣਾ ਪੈਂਦਾ ਹੈ, ਕਈ ਲੋਕਾਂ ਨੂੰ ਅਦਾਲਤਾਂ 'ਚ ਜਾਣਾ ਪੈਂਦਾ ਹੈ। ਪਰ ਜਿਹੜਾ ਤੁਹਾਡਾ ਸਵਾਲ ਹੈ, ਮੇਰਾ ਇਹ ਮੰਨਣਾ ਹੈ ਕਿ ਮੈਂ ਹਲੇ ਨਹੀਂ ਇਹ ਕਹਿੰਦਾ ਕਿ ਬੀਬੀ ਕੰਗਨਾ ਰਣੌਤ ਨੇ ਕਿਸੇ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕੀਤੀ। ਕੰਗਨਾ ਰਣੌਤ ਦੀ ਜਿਹੜੀ ਕੋਸ਼ਿਸ਼ ਹੈ, ਉਹਦਾ ਫੈਸਲਾ ਹੋਏਗਾ ਜਦੋਂ ਫਿਲਮ ਬੁੱਧੀਜੀਵੀਆਂ ਦੀ, ਮਾਹਰਾਂ ਦੀ, punjab ਨਾਲ ਸੰਬੰਧਿਤ ਕਮੇਟੀ, punjab ਦੇ ਹਿੱਸੇ ਦੀ ਗੱਲ ਕਰਦਾ। congress ਨੂੰ ਜੇ ਕੋਈ ਇਤਰਾਜ਼ ਹੈ ਤੇ ਉਹ congress ਦੀ ਜ਼ਿੰਮੇਵਾਰੀ ਹੈ, ਉਹ ਆਪਣੇ ਪੱਧਰ ਤੇ ਦੇਖੇ। ਕਿਉਂਕਿ ਮੇਰੇ punjab ਨਾਲ ਗੱਲ ਜੁੜ ਗਈ ਆ ਕੇ, punjab ਦਾ ਦੌਰ ਵਿਖਾਇਆ ਗਿਆ, ਇਸ ਕਰਕੇ ਮੈਂ ਇਹ ਮੰਗ ਕਰਦਾ। ਹੁਣ ਤੁਸੀਂ ਦੇਖੋ, ਜਿਹੜੇ ਮੰਨੇ ਪਰਮੰਨੇ ਕਲਾਕਾਰ ਵੀ ਨੇ, ਪੋਇਟ ਵੀ ਨੇ, ਰਾਈਟਰ ਵੀ ਨੇ, ਬੜੇ ਬੁੱਧੀਜੀਵੀ ਮੰਨਦਾ ਮੈਂ, ਅਮਰਦੀਪ ਸਿੰਘ ਗਿੱਲ ਹੋਣੀ। ਹੁਣ ਉਹਨਾਂ ਦੀ ਮੈਂ ਸਭ ਤੋਂ ਪਹਿਲਾਂ ਇਹ ਟ੍ਰੇਲਰ ਦੇਖਣ ਤੋਂ ਪਹਿਲਾਂ ਮੈਂ ਅਮਰਦੀਪ ਸਿੰਘ ਗਿੱਲ ਉਹਨਾਂ ਦੀ ਪੋਸਟ ਦੇਖੀ ਸੀ। ਹੁਣ ਉਹਨਾਂ ਦੀ ਪੋਸਟ ਮੈਂ ਲਿਖੀ ਕਾਗਜ਼ ਤੇ, ਉਹ ਕਹਿੰਦੇ ਫਿਲਮ ਦਾ ਟ੍ਰੇਲਰ ਦੱਸਦਾ ਹੈ ਕਿ ਗੈਰਤਮੰਦ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ ਇਸ ਫਿਲਮ ਦਾ ਪੁਰਜ਼ੋਰ ਵਿਰੋਧ ਕਰਨਾ ਪਵੇਗਾ। ਸੈਂਸਰ ਵੀ ਇਸ ਨੂੰ ਪਾਸ ਕਰਨ ਲਈ ਗੁਨਾਹਗਾਰ ਹੋ ਨਿਬੜਿਆ ਹੈ। ਇਹ ਅਮਰਦੀਪ ਸਿੰਘ ਗਿੱਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਪਾਈ ਹੈ, ਟਵੀਟ ਕੀਤਾ। ਹੁਣ ਅਮਰਦੀਪ ਸਿੰਘ ਇੱਕ ਫਿਲਮਕਾਰ ਨੇ, ਫਿਲਮਾਂ ਨਾਲ ਜੁੜੀ ਹੋਈ ਸ਼ਖਸੀਅਤ ਹੈ, ਰਾਈਟਰ ਨੇ। ਅਗਰ ਇਸ ਤਰ੍ਹਾਂ ਦਾ ਵਿਅਕਤੀ ਐਡੀ ਗੰਭੀਰ ਔਰ ਚਿੰਤਾ ਪ੍ਰਗਟ ਕਰਦੀ ਕੋਈ ਪੋਸਟ ਪਾ ਰਿਹਾ ਹੈ, ਤੇ ਇਸ ਤਰ੍ਹਾਂ ਦੇ ਵਿਅਕਤੀ ਦੀ ਜੇ ਅਸੀਂ ਗੱਲ ਨੂੰ ਗੰਭੀਰਤਾ ਦੇ ਨਾਲ ਨਹੀਂ ਲਵਾਂਗੇ, ਇਹ ਸਾਡੀ ਇਹ ਸਾਡੀ ਜ਼ਰੂਰਤ ਹੈ ਕਿ ਅਸੀਂ ਇਸ ਤਰੀਕੇ ਦੀ ਗੱਲ ਨੂੰ ਗੰਭੀਰਤਾ ਦੇ ਨਾਲ ਲਈਏ। ਇਹ ਇਸੇ ਕਰਕੇ ਮੇਰੇ ਜ਼ਿਹਨ 'ਚ ਇਹ ਸਵਾਲ ਵੀ ਆਇਆ ਕਿ ਇਹ ਭਗਵੰਤ ਮਾਨ ਨੂੰ ਹੁਣ ਪਹਿਲ ਦੇ ਆਧਾਰ ਤੇ ਇਹ ਫੈਸਲਾ ਕਰਨਾ ਪਏਗਾ ਔਰ punjab ਦੇ ਡੀਜੀਪੀ ਸਾਹਿਬ ਨੂੰ ਵੀ ਕਿ ਉਹ ਜ਼ਰੂਰ ਫਿਲਮ ਦੀ ਪ੍ਰੋਡਿਊਸਰ, ਡਾਇਰੈਕਟਰ, ਹੁਣ ਕੰਗਨਾ ਰਣੌਤ ਖੁਦ ਹੀ ਇਸ ਫਿਲਮ ਦੇ ਨਿਰਮਾਤਾ ਨਿਰਦੇਸ਼ਕ ਨੇ, ਇਸ ਕਰਕੇ ਜ਼ਿਆਦਾ ਜ਼ਰੂਰੀ ਹੈ ਗਗਨਦੀਪ ਜੀ ਕਿ ਉਹਨਾਂ ਨਾਲ ਸੰਪਰਕ ਕਰਕੇ ਫਿਲਮ ਦੇਖੀ ਜਾਵੇ ਔਰ ਇੱਕ ਕਮੇਟੀ ਇਹਦੀ ਅਪਰੂਵਲ ਦੇਵੇ punjab ਚੋਂ, ਤਾਂ ਕਿ ਇਹ ਫਿਲਮ ਹੈ ਜਿਹੜੀ ਇਹ ਕਿਸੇ ਤਰ੍ਹਾਂ ਦਾ ਰੌਲਾ ਪੈਣ ਤੋਂ ਪਹਿਲਾਂ ਹੀ ਉਹ ਸੰਭਾਵਨਾਵਾਂ ਖਤਮ ਹੋ ਜਾਣ ਔਰ punjab 'ਚ ਕਿਸੇ ਤਰ੍ਹਾਂ ਦੀ ਸਾਨੂੰ ਕੋਈ ਲਾਅ ਐਂਡ ਆਰਡਰ ਦੀ ਦਿੱਕਤ ਵੀ ਨਾ ਹੋਵੇ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜੇਕਰ ਇਸੇ ਤਰੀਕੇ ਦੇ ਨਾਲ ਫਿਲਮਾਂ ਆਉਂਦੀਆਂ ਨੇ ਜਾਂ ਇਸ ਤਰੀਕੇ ਦੇ ਨਾਲ ਫਿਲਮਾਂ ਦੇ ਜ਼ਰੀਏ ਆਪਣਾ ਇੱਕ ਵੱਖਰੇ ਕਿਸਮ ਦਾ ਪ੍ਰਚਾਰ ਕਰਨ ਦੀ ਕੋਸ਼ਿਸ਼ ਹੁੰਦੀ ਹੈ, ਤਾਂ ਇਸ ਦੇ ਉੱਤੇ ਸੈਂਸਰ ਬੋਰਡ ਨੂੰ ਵੀ ਬਹੁਤ ਸਖਤੀ ਦੇ ਨਾਲ ਨਜਿੱਠਣਾ ਚਾਹੀਦਾ ਹੈ। ਪਰ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਹੈ ਕਿ ਇਸ ਨੂੰ punjab ਦੇ ਵਿੱਚ ਚਲਾਉਣ ਤੋਂ ਪਹਿਲਾਂ punjab ਸਰਕਾਰ ਨੂੰ ਆਪਣੇ ਪੱਧਰ ਦੇ ਉੱਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸਮਝਦਿਆਂ ਹੋਇਆਂ ਪਹਿਲ ਕਦਮੀ ਕਰਨੀ ਪਏਗੀ, ਤੇ punjab ਸਰਕਾਰ ਹੋ ਸਕਦਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਕੋਈ ਨਾ ਕੋਈ ਨੋਟੀਫਿਕੇਸ਼ਨ ਜ਼ਰੂਰ ਜਾਰੀ ਕਰੇ, ਜਿਸ ਤਹਿਤ ਸਿੱਖ ਜਥੇਬੰਦੀਆਂ ਹੋਣ, ਸ਼੍ਰੀ ਅਕਾਲ ਤਖਤ ਸਾਹਿਬ ਹੋਵੇ, ਐਸਜੀਪੀਸੀ ਹੋਵੇ ਜਾਂ ਫਿਰ punjab ਸਰਕਾਰ ਖੁਦ ਹੋਵੇ, ਇਹਨਾਂ ਦੇ ਰਲੇਵੇਂ ਦੇ ਨਾਲ ਕੋਈ ਕਮੇਟੀ ਬਣ ਕੇ ਇਸ ਫਿਲਮ ਦਾ ਰਿਵਿਊ ਜ਼ਰੂਰ ਕੀਤਾ ਜਾਵੇ। ਫਿਲਹਾਲ ਤੇ ਇਜਾਜ਼ਤ ਲਵਾਂਗੇ dalla ਸਾਹਿਬ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ, ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਬਿਲਕੁਲ ਤੁਹਾਡੇ ਪੱਖ ਦਾ ਸਵਾਗਤ ਹੈ, ਤੁਹਾਡੇ ਪੱਖ ਦਾ ਇੰਤਜ਼ਾਰ ਰਹੂਗਾ। ਅਸੀਂ ਜ਼ਰੂਰ ਤੁਹਾਡਾ ਪੱਖ ਵੀ ਸਾਂਝਾ ਕਰਾਂਗੇ, ਭਾਵੇਂ ਤੁਸੀਂ ਕੰਗਨਾ ਰਣੌਤ ਦੀ ਟੀਮ ਦੇ ਨਾਲ ਹੀ ਕਿਉਂ ਨਹੀਂ ਜੁੜੇ। ਬਹੁਤ ਧੰਨਵਾਦ।